ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਹੈ ਮੇਥੀ ਤੇ ਸਰਦੀਆਂ ਦਾ ਚੱਲੀ ਜਾਂਦਾ ਮੌਸਮ। ਸਰਦੀਆਂ ਦੇ ਵਿੱਚ ਸਾਗ, ਪਾਲਕ, ਮੇਥੀ, ਬਾਥੂ, ਇਹ ਸਭ ਕੁਝ ਆਪਾਂ ਆਮ ਹੀ ਘਰਾਂ ਦੇ ਵਿੱਚ ਬਣਾਉਣੇ ਹੈ। ਤੇ ਅੱਜ ਆਪਾਂ ਬਣਾਵਾਂਗੇ ਮੇਥੀ ਦੀ ਸਬਜ਼ੀ, ਆਲੂ ਮੇਥੀ ਦੀ ਸਬਜ਼ੀ। ਇਹ ਸਬਜ਼ੀਆਂ ਜਿਹੜੀਆਂ ਇਹ ਐਂ ਨਹੀਂ ਬਣ ਜਾਂਦੀਆਂ, ਇਹਨਾਂ ਨੂੰ ਪਹਿਲਾਂ ਸਾਫ਼ ਸਫਾਈ ਕਰਨ ਤੇ ਇਹਨਾਂ ਦੀ ਡੁੰਗਣ ਦੇ ਉੱਤੇ ਕਾਫੀ ਟਾਈਮ ਲੱਗ ਜਾਂਦਾ। ਜਦੋਂ ਮੈਂ ਡੁੰਗੀ ਜਾਂਦੀ ਸੀ ਤੇ ਮੰਮੀ ਵੀ ਆ ਗਏ ਤੇ ਇੱਧਰ ਮੰਮੀ ਦੂਜੇ ਵੀ ਆਏ ਵੇ ਸੀਗੇ, ਤੇ ਇਹਨਾਂ ਨੇ ਬਹਿ ਕੇ ਦੋਨਾਂ ਜਣੀਆਂ ਨੇ ਤੇ ਨਾਲੇ ਤਾਂ ਮਾਰੀਆਂ ਗੱਲਾਂ ਤੇ ਨਾਲੇ ਕਰਤੀ ਮੇਥੀ ਦੀ ਸਾਫ਼ ਸਫਾਈ। ਬੈਠੇ ਬੈਠੇ ਹੀ ਮੇਥੀ ਸਾਫ਼ ਹੋ ਗਈ ਤੇ ਗੱਲਾਂ ਬਾਤਾਂ ਕਰਦਿਆਂ ਪਤਾ ਹੀ ਨਹੀਂ ਲੱਗਿਆ ਇਹ ਕਿਵੇਂ ਜਲਦੀ ਜਲਦੀ ਦੋਨਾਂ ਤਿੰਨਾਂ ਜਣਿਆਂ ਦੇ ਹੱਥਾਂ ਦੇ ਵਿੱਚ ਦੀ ਨਿਕਲ ਕੇ ਤੇ ਸਾਫ਼ ਹੋ ਗਈ। ਤੇ ਇੱਧਰ ਆਪਾਂ ਡੁੰਗ ਲਈ ਹੈ, ਡੁੰਗ ਕੇ ਹੁਣ ਆਪਾਂ ਇਹਨੂੰ ਕਰਾਂਗੇ ਵਾਸ਼ ਚੰਗੀ ਤਰ੍ਹਾਂ। ਇਹਦੇ ਉੱਤੇ ਕਾਫੀ ਮਿੱਟੀ ਘੱਟਾ ਹੁੰਦਾ ਹੈਗਾ। ਹਾਂ, ਜਦੋਂ ਆਪਾਂ ਇਹ ਪੱਤੇ ਜੇ ਲਾਹੁੰਦੇ ਹਾਂ, ਸਾਰੇ ਹੱਥਾਂ ਨਾਲ ਹੀ ਲੱਗਦਾ ਰਹਿੰਦਾ। ਇੱਕ ਤਾਂ ਸਰਦੀ ਦੇ ਵਿੱਚ ਵੈਸੇ ਵੀ ਸਕਿਨ ਥੋੜ੍ਹੀ ਜਿਹੀ ਡਰਾਈ ਜਿਹੀ ਹੋ ਜਾਂਦੀ ਹੈਗੀ ਤੇ ਜਲਦੀ ਡਰਾਈਨੈਸ ਜਿਹੀ ਫੜ ਜਾਂਦੀ, ਤੇ ਇੱਕ ਜਿਹੜਾ ਆਹ ਅੱਜ ਕੱਲ੍ਹ ਮੇਥੀ ਆਲੂ ਆਉਂਦੇ ਹੈਗੇ, ਇਹ ਸਾਗ ਪਾਲਕ, ਇਹਨਾਂ ਦੇ ਉੱਤੇ ਕਾਫੀ ਰੇਤਾ ਹੁੰਦਾ ਹੈਗਾ, ਹੱਥਾਂ ਨਾਲ ਹੀ ਚਿਮਟੀ ਜਾਂਦਾ ਹੈਗਾ। ਤੇ ਹੁਣ ਆਪਾਂ ਮੇਥੀ ਨੂੰ ਅੰਦਰ ਲਿਆ ਕੇ ਚੰਗੀ ਤਰ੍ਹਾਂ ਕਾਫੀ ਪਾਣੀ ਦੇ ਵਿੱਚ ਦੀ ਕੱਢ ਕੇ ਤੇ ਰੇਤਾ ਜਿਹਾ ਸੀ ਜਿਹੜਾ ਸਾਰਾ ਲਾਹ ਤਾ ਤੇ ਧੋ ਕੇ ਆਪਾਂ ਇਹਨੂੰ ਰੱਖਤੀ। ਇਹ ਐਸੇ ਤਰ੍ਹਾਂ ਹੀ ਘੰਟਾ ਸਾਰਾ ਧੋ ਕੇ ਰੱਖੀ ਰੱਖੀ ਤੇ ਦੇਖੋ ਇਹਦੇ ਵਿੱਚ ਜਿਹੜਾ ਪਾਣੀ ਸੀ ਸਾਰਾ ਤਕਰੀਬਨ ਨੁੱਚੜ ਗਿਆ ਹੈਗਾ, ਮਾੜਾ ਮੋਟਾ ਜਿਹਾ ਹੀ ਰਹਿ ਗਿਆ ਹੁਣ ਜੇ ਰਹਿ ਵੀ ਗਿਆ ਤਾਂ। ਤੇ ਹੁਣ ਆਪਾਂ ਇਹਨੂੰ ਇਸ ਦੀ ਕਟਿੰਗ ਕਰ ਲਾਂਗੇ, ਥੋੜ੍ਹੀ ਥੋੜ੍ਹੀ ਲੈ ਕੇ ਕਰਦ ਨਾਲ ਹੀ ਆਪਾਂ ਕੱਟ ਲਾਂਗੇ। ਕੱਟਣੀ ਇਹ ਆਸਾਨ ਹੀ ਹੁੰਦੀ ਹੈ, ਜ਼ਿਆਦਾ ਔਖੀ ਨਹੀਂ ਹੁੰਦੀ ਗੀ, ਬਹੁਤ ਜਲਦੀ ਕੱਟੀ ਜਾਂਦੀ ਹੈਗੀ। ਤੇ ਜੇ ਆਪਾਂ ਜ਼ਿਆਦਾ ਦੇਰ ਰੱਖ ਲਈਏ, ਸੁਕਾ ਜੇ ਲਈਏ, ਫਿਰ ਇਹ ਕੱਟਣ ਦੇ ਵਿੱਚ ਇਹਨੂੰ ਪ੍ਰੋਬਲਮ ਜਿਹੀ ਹੋ ਜਾਂਦੀ ਹੈ, ਥੋੜ੍ਹੀ ਜਿਹੀ ਮੁਸ਼ਕਲ ਜਿਹੀ ਹੋਣ ਲੱਗ ਜਾਂਦੀ ਹੈ। ਤੇ ਨਹੀਂ ਇਸ ਤਰ੍ਹਾਂ ਤਾਂ ਇਹ ਬਹੁਤ ਜਲਦੀ ਕੱਟੀ ਜਾਂਦੀ ਹੈਗੀ। ਥੋੜ੍ਹੀ ਥੋੜ੍ਹੀ ਲੈ ਕੇ ਆਪਾਂ ਆਪਦੇ ਮਤਲਬ ਹੱਥ ਦੇ ਵਿੱਚ ਐਂ ਇਕੱਠੀ ਜਿਹੀ ਕਰਕੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਟ ਲਾਂਗੇ। ਸਾਗ ਹੁੰਦਾ ਜਿਹੜਾ, ਉਹਦੀ ਤਾਂ ਆਪਾਂ ਇੱਕ ਚੀਰਨੀ ਜਿਹੀ ਬਣਾ ਲੈਂਦੇ ਹਾਂ ਤੇ ਇਹਦੀ ਮੇਥੀ ਦੀ ਫਿਰ ਆਪਾਂ ਡੂੰਘੇ ਹੋਣ ਕਰਕੇ ਇਹਨੂੰ ਆਪਾਂ ਇਸੇ ਤਰ੍ਹਾਂ ਰੋਲ ਜਿਹਾ ਕਰਕੇ ਥੋੜ੍ਹਾ ਜਿਹਾ ਬਣਾ ਬਣਾ ਕੇ ਬਸ ਇਸ ਤਰ੍ਹਾਂ ਕੱਟਦੇ ਜਾਵਾਂਗੇ। ਕਈ ਲੋਕ ਇਸ ਤਰ੍ਹਾਂ ਬਰੀਕ ਪੱਤੇ ਹੁੰਦੇ ਆ, ਕਹਿ ਦਿੰਦੇ ਆ ਤਾਂ ਇਸੇ ਤਰ੍ਹਾਂ ਹੀ ਘੁਲ ਜਾਣੇ, ਐਂ ਵੀ ਪਾ ਦਿੰਦੇ ਆ, ਪਰ ਅਸੀਂ ਹਮੇਸ਼ਾ ਇਹਨੂੰ ਕਟਿੰਗ ਕਰਕੇ ਹੀ ਪਾਉਣੇ ਆ ਮੇਥੀ ਨੂੰ। ਪਰੌਂਠਿਆਂ ਵਿੱਚ ਜਾਂ ਬਣਾਉਣੇ ਹੋਣ ਉਦੋਂ ਤਾਂ ਭਾਵੇਂ ਅਸੀਂ ਥੋੜ੍ਹੀ ਥੋੜ੍ਹੀ ਜਿਹੀ ਮੋਟੀ ਮੋਟੀ ਜਿਹੀ ਕੱਟ ਲਈਏ, ਨਹੀਂ ਤਾਂ ਸਬਜ਼ੀ ਦੇ ਵਿੱਚ ਪਾਉਣ ਵਾਸਤੇ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਬਰੀਕ ਹੀ ਕੱਟਦੇ ਹਾਂ। ਕਈ ਵਿੱਚ ਮੇਥੀ ਦੀਆਂ ਡੰਡੀਆਂ ਵਗੈਰਾ ਪਾਉਣੀਆਂ ਪਸੰਦ ਕਰਦੇ ਆ, ਪਰ ਆਪਾਂ ਜਿਹੜੀ ਬਰੀਕ ਬਿਲਕੁਲ ਕੱਚੀ ਕੱਚੀ ਹੁੰਦੀ ਹੈ ਡੰਡੀ, ਉਹ ਤਾਂ ਆਪਾਂ ਰੱਖ ਲੈਂਦੇ ਹਾਂ, ਬਾਕੀ ਆਪਾਂ ਸਾਰੀਆਂ ਡੰਡੀਆਂ ਜਿਹੜੀਆਂ ਉਹ ਕੱਢ ਦਿੰਦੇ ਹਾਂ ਤੇ ਸਿਰਫ ਪੱਤੇ ਪੱਤੇ ਹੀ ਰੱਖਦੇ ਹਾਂ। ਅੱਜ ਕੱਲ੍ਹ ਹੁਣ ਕੱਚੀ ਕੱਚੀ ਮੇਥੀ ਆਈ ਜਾਂਦੀ ਹੈ। ਤੇ ਦੇਖੋ ਆਪਣੀ ਮੇਥੀ ਹੈ ਜਿਹੜੀ ਕੱਟ ਕੇ ਆਪਾਂ ਕਰ ਲਈ ਤਿਆਰ, ਸਾਰੀ ਇੱਕ ਭਾਂਡੇ ਦੇ ਵਿੱਚ, ਵੱਡੇ ਥਾਲ ਦੇ ਵਿੱਚ ਕੱਢ ਲਈ ਹੈ। ਤੇ ਹੁਣ ਆਪਾਂ ਜਿਹੜੀ ਇਹਦੇ ਵਿੱਚ ਪਾਉਣੀ ਹੈਗੇ ਆਲੂ, ਉਹਨਾਂ ਨੂੰ ਵੀ ਆਪਾਂ ਨੂੰ ਚੰਗੀ ਤਰ੍ਹਾਂ ਧੋਣਾ ਪੈਣਾ ਹੈਗਾ। ਤੇ ਆਹ ਦੇਖੋ ਜੀ, ਅਸੀਂ ਧੋ ਕੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ, ਬਹੁਤ ਜ਼ਿਆਦਾ ਮਿੱਟੀ ਸੀ ਇਹਦੇ ਉੱਤੇ, ਕਾਫੀ ਟਾਈਮ ਇਹਨੂੰ ਵਾਸ਼ ਕਰਿਆ। ਚੰਗੀ ਤਰ੍ਹਾਂ ਕਰਨ ਤੋਂ ਬਾਅਦ ਆਪਾਂ ਪਾਣੀ ਦੇ ਵਿੱਚ ਪਾ ਕੇ ਰੱਖਤੇ, ਤਾਂ ਜੋ ਜਿਹੜਾ ਛਿਲਕਾ ਜਿਹਾ ਇਹਦਾ ਜਲਦੀ ਦੇਣੇ ਆਸਾਨੀ ਨਾਲ ਲਹਿ ਜੇ। ਵੈਸੇ ਤਾਂ ਇਹ ਹੱਥਾਂ ਨਾਲ ਰਗੜੇ ਤੋਂ ਵੀ ਲਹਿ ਜਾਂਦਾ, ਪਰ ਫਿਰ ਵੀ ਕਈ ਵਾਰੀ ਲੱਗਿਆ ਰਹਿ ਜਾਂਦਾ ਅਤੇ ਉਹ ਪੱਤ ਜਿਹੇ ਜਿਹੜੇ ਫਿਰ ਖਾਣ ਦੇ ਵਿੱਚ ਟੇਸਟ ਜਿਹੇ ਆਉਣ ਲੱਗ ਜਾਂਦੇ, ਉਹ ਪਸੰਦ ਨਹੀਂ ਆਉਂਦੇ ਗੇ। ਅਤੇ ਆਹ ਦੇਖੋ, ਐਂ ਨਹੀਂ ਤਾਂ ਆਪਾਂ ਥੋੜ੍ਹਾ ਥੋੜ੍ਹਾ ਰਬ ਕਰਦੇ ਜਾਈਏ ਤਾਂ ਇਹ ਸਾਰਾ ਛਿਲਕਾ ਜਿਹੜਾ ਇਸ ਤਰ੍ਹਾਂ ਵੀ ਲਹਿ ਜਾਂਦਾ, ਪਰ ਮੈਂ ਫਿਰ ਵੀ ਕਰਦ ਨਾਲ ਇਹਨਾਂ ਨੂੰ ਛਿੱਲ ਹੀ ਲੈਂਦੀ ਹੁੰਦੀ ਹਾਂ, ਤਾਂ ਜੋ ਜਿਹੜੀ ਸਾਰੀ ਸਬਜ਼ੀ ਦਾ ਟੇਸਟ ਹੈ ਖਰਾਬ ਨਾ ਹੋਵੇ। ਜੇ ਵਿੱਚ ਮਾੜਾ ਜਿਹਾ ਵੀ ਪੱਤ ਆ ਗਿਆ ਤਾਂ ਫਿਰ ਉਹ ਟੇਸਟ ਨਹੀਂ ਰਹਿੰਦਾ ਗਾ। ਬਾਕੀ ਜਿਹੜੇ ਨਵੇਂ ਆਲੂ ਹੁੰਦੇ ਆ, ਸਾਰੇ ਧੋਣ ਦੇ ਉੱਤੇ ਡਿਪੈਂਡ ਕਰਦੇ। ਜੇ ਮਾੜਾ ਜਿਹਾ ਵੀ ਰੇਤਾ ਲੱਗਿਆ ਰਹਿ ਗਿਆ ਤਾਂ ਸਾਰੀ ਸਬਜ਼ੀ ਖਰਾਬ ਹੋ ਜਾਂਦੀ, ਕਿਰਕ ਆਉਣ ਲੱਗ ਜਾਂਦੀ ਹੈ। ਇਹਨਾਂ ਨੂੰ ਹੁਣ ਆਪਾਂ ਇਸ ਤਰ੍ਹਾਂ ਭਿਉਂ ਕੇ ਰੱਖ ਦਾਂਗੇ ਤੇ ਧੋ ਲਾਂਗੇ ਫਿਰ ਤੋਂ ਦੁਬਾਰਾ ਤੋਂ। ਤੇ ਇੱਧਰ ਆਪਾਂ ਪਿਆਜ਼, ਲਸਣ, ਅਦਰਕ ਕੱਟ ਕੇ ਆਪਾਂ ਚਾਰੋਂ ਚੀਜ਼ਾਂ ਰੱਖ ਰੱਖੀਆਂ ਨੇ। ਟਮਾਟਰ ਦੇ ਸਣੇ ਇੱਕ ਪਿਆਜ਼ ਲਿਆ, ਇੱਕ ਟਮਾਟਰ ਤੇ ਥੋੜ੍ਹਾ ਜਿਹਾ ਅਦਰਕ ਤੇ ਥੋੜ੍ਹੀ ਜਿਹੀ ਲਸਣ। ਲਸਣ ਦੀਆਂ ਤਿੰਨ ਚਾਰ ਗੱਠੀਆਂ ਜਿਹੀਆਂ ਲਈਆਂ ਨੇ, ਜਿਹੜੀਆਂ ਕਲੀਆਂ ਜਿਹੀਆਂ ਆਪਾਂ ਕਹਿ ਦਿੰਦੇ ਹਾਂ। ਤੇ ਉਸ ਤੋਂ ਬਾਅਦ ਲਸਣ, ਪਿਆਜ਼ ਤੇ ਅਦਰਕ। ਤੇ ਸਬਜ਼ੀ ਲਈ ਆਪਣਾ ਸਾਰਾ ਮਟੀਰੀਅਲ ਹੋ ਗਿਆ ਤਿਆਰ ਤੇ ਕੜਾਹੀ ਆਪਾਂ ਰੱਖ ਲਈ ਹੈਗੀ। ਕੜਾਹੀ ਦੇ ਵਿੱਚ ਪਾਇਆ ਆਪਾਂ ਤੇਲ ਸਰ੍ਹੋਂ ਦਾ, ਲੋੜ ਅਨੁਸਾਰ ਇੱਕ ਕੜਛੀ ਦੇ ਕਰੀਬ ਕਰੀਬ ਪਾ ਲਿਆ ਆਪਾਂ। ਹੁਣ ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਇੱਕ ਚਮਚਾ ਆਪਾਂ ਪਾਇਆ ਜੀਰੇ ਦਾ। ਜੀਰੇ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਸੇਕ ਲਗਾਵਾਂਗੇ, ਜ਼ਿਆਦਾ ਆਪਾਂ ਬਲੈਕ ਨਹੀਂ ਕਰਾਂਗੇ। ਤੇ ਹੁਣ ਆਪਣਾ ਜੀਰਾ ਥੋੜ੍ਹਾ ਜਿਹਾ ਇਹ ਫਰਾਈ ਜਿਹਾ ਹੋ ਗਿਆ, ਭੁੱਜ ਜੇ ਗਿਆ ਹੈਗਾ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਜਿਹੜੇ ਆਪਾਂ ਲਸਣ ਪਿਆਜ਼ ਵਗੈਰਾ ਆਪਾਂ ਤਿਆਰ ਕਰਕੇ ਰੱਖਿਆ ਹੈਗਾ, ਉਹ ਇੱਕ ਇੱਕ ਕਰਕੇ ਆਪਾਂ ਪਾਉਂਦੇ ਜਾਵਾਂਗੇ। ਸਾਰਿਆਂ ਤੋਂ ਪਹਿਲਾਂ ਆਪਾਂ ਪਾਵਾਂਗੇ ਲਸਣ। ਲਸਣ ਜੇ ਆਪਾਂ ਸਾਰਿਆਂ ਤੋਂ ਪਹਿਲਾਂ ਪਾ ਦਈਏ ਤਾਂ ਇਹਦੀ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈਗੀ। ਤੇ ਬਸ ਇਹਨੂੰ ਆਪਾਂ ਐਸੇ ਤਰ੍ਹਾਂ ਕੁਛ ਕੁ ਸੈਕਿੰਡ ਹੀ ਆਪਾਂ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਾਂਗੇ, ਜ਼ਿਆਦਾ ਲਾਲ ਜਿਹੀ ਨਹੀਂ ਕਰਨੀ ਗੀ। ਤੇ ਹੁਣ ਇਸ ਤੋਂ ਬਾਅਦ ਪਾਵਾਂਗੇ ਆਪਾਂ ਅਦਰਕ, ਜਿਹੜਾ ਕਿ ਆਪਾਂ ਬਰੀਕ ਪਹਿਲਾਂ ਹੀ ਕੱਟ ਕੇ ਰੱਖ ਰੱਖਿਆ ਸੀ, ਉਹ ਵੀ ਪਾ ਕੇ ਇਸੇ ਤਰ੍ਹਾਂ ਹੀ ਆਪਾਂ ਜਿਵੇਂ ਲਸਣ ਭੁੰਨੀ ਹੈ, ਇਹਨੂੰ ਵੀ ਭੁੰਨ ਲੈਣਾ ਹੈਗਾ। ਜਦੋਂ ਹਲਕਾ ਜਿਹਾ ਕਲਰ ਛੱਡ ਗਏ ਅਦਰਕ ਤੇ ਲਸਣ, ਉਸ ਤੋਂ ਬਾਅਦ ਆਪਾਂ ਪਾਤੇ ਪਿਆਜ਼ ਜਿਹੜੇ ਆਪਾਂ ਕੱਟ ਕੇ ਰੱਖੇ ਹੋਏ ਸੀ। ਹੁਣ ਆਪਾਂ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਭੁੰਨਾਂਗੇ, ਭੁੰਨ ਕੇ ਆਪਾਂ ਪਿੰਕ ਜਿਹਾ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਟਮਾਟਰ ਕੱਟ ਕੇ ਪਾਇਆ ਹੋਇਆ, ਆਪਾਂ ਉਹ ਮਿਕਸ ਕਰ ਦੇਣਾ ਹੈਗਾ। ਲਸਣ, ਅਦਰਕ, ਪਿਆਜ਼ ਤੇ ਟਮਾਟਰ ਨੂੰ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਇਹਦਾ ਮਸਾਲਾ ਜਿਹੜਾ ਸਬਜ਼ੀ ਦਾ ਤਿਆਰ ਕਰ ਲੈਣਾ ਹੈਗਾ।
ਮਸਾਲਾ ਜਿਹੜਾ ਆਪਣਾ ਫਰਾਈ ਹੋਣ ਤੇ ਹਲੇ ਥੋੜ੍ਹਾ ਜਿਹਾ ਟਾਈਮ ਲੱਗੂਗਾ, ਕਿਉਂਕਿ ਆਪਾਂ ਸਲੋ ਫਲੇਮ ਤੇ ਬਣਾਈ ਜਾਂਦੇ। ਤੇ ਇੰਨੇ ਆਪਾਂ ਜਿਹੜੇ ਆਲੂ ਆ ਆਪਾਂ ਛਿੱਲ ਲੈਣੇ ਆ। ਤੇ ਇੱਧਰ ਆਪਣਾ ਮਸਾਲਾ ਦੇ
ਸਾਰਾ ਤੇਲ ਛੱਡ ਗਿਆ ਹੈਗਾ ਤੇ ਇਹ ਹੁਣ ਇੱਕਦਮ ਭੁੱਜ ਕੇ ਤਿਆਰ ਹੈਗਾ ਤੇ ਫਰਾਈ ਜਿਹਾ ਹੋ ਗਿਆ ਵਧੀਆ ਵਧੀਆ। ਤੇ ਹੁਣ ਜਿਹੜੇ ਆਪਾਂ ਆਲੂ ਕੱਟ ਕੇ ਰੱਖੇ ਸੀ, ਉਹਨਾਂ ਨੂੰ ਆਪਾਂ ਇਹ ਥੋੜ੍ਹੀ ਦੇਰ ਫਰਾਈ ਕਰਾਂਗੇ ਇਹਦੇ ਵਿੱਚ। ਅੱਜ ਕੱਲ੍ਹ ਜਿਹੜੇ ਆਲੂ ਆਉਂਦੇ ਆ, ਉਹ ਜਲਦੀ ਜਲਦੀ ਪੱਕਦੇ ਨਹੀਂਗੇ, ਥੋੜ੍ਹੇ ਜਿਹੇ ਹਾਰਡ ਹੁੰਦੇ ਆ ਨਵੇਂ ਆਲੂ ਹੋਣ ਕਰਕੇ। ਉਹਨਾਂ ਨੂੰ ਆਪਾਂ ਇਸ ਕਰਕੇ ਥੋੜ੍ਹਾ ਜਿਹਾ ਫਰਾਈ ਕਰਾਂਗੇ ਇਸ ਦੇ ਵਿੱਚ, ਮਸਾਲੇ ਦੇ ਵਿੱਚ ਹੀ ਫਰਾਈ ਕਰ ਲਾਂਗੇ।
2 ਕੁ ਮਿੰਟ ਆਪਾਂ ਫਿਰ ਇਹਨੂੰ ਐ ਫਰਾਈ ਕਰਨ ਤੋਂ ਬਾਅਦ ਕਵਰ ਕਰਕੇ ਰੱਖਤਾ ਕੜਾਹੀ ਨੂੰ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹ ਦੇਖਣਾ ਵੀ ਆਪਣੇ ਆਲੂ ਹੈ ਜਿਹੜੇ ਥੋੜ੍ਹੇ ਜਿਹੇ ਸੌਫਟ ਹੋ ਜਾਣ। ਤੇ ਜਦੋਂ ਹੀ ਆਲੂ ਆਪਣੇ ਦੇਖਿਆ ਆਪਾਂ, ਸੌਫਟ ਹੋ ਚੁੱਕੇ ਸੀ ਥੋੜ੍ਹੇ ਥੋੜ੍ਹੇ। ਤੇ ਹੁਣ ਆਪਾਂ ਪਾਵਾਂਗੇ ਨਮਕ, ਮਿਰਚ, ਇਹਨਾਂ ਨੂੰ ਪਾ ਕੇ ਆਪਾਂ ਮਿਕਸ ਕਰਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਹਲਦੀ। ਹਲਦੀ ਹੈ ਜਿਹੜੀ ਥੋੜ੍ਹੀ ਜਿਹੀ ਘੱਟ ਪੈਂਦੀ ਆ ਆਲੂ ਮੇਥੀ ਦੀ ਸਬਜ਼ੀ ਦੇ ਵਿੱਚ। ਹੁਣ ਆਪਾਂ ਪਾਇਆ ਧਨੀਆ ਪਾਊਡਰ। ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਉਸ ਤੋਂ ਬਾਅਦ ਪਾ ਦਾਂਗੇ ਆਪਾਂ ਜਿਹੜੀ ਮੇਥੀ ਹੈ ਕੱਟ ਕੇ ਰੱਖੀ ਵੀ ਹੈ। ਸੇਕ ਜਿਹਾ ਥੋੜ੍ਹਾ ਜਿਹਾ ਲਵਾ ਲਾਂਗੇ ਤਾਂ ਕਿ ਜਿਹੜਾ ਨਮਕ, ਮਿਰਚ, ਮਸਾਲਾ ਹੈ ਆਪਣਾ, ਉਹ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜੇ ਤੇ ਸਾਰੇ ਜਿਹੜੇ ਆਲੂ ਹੈ ਚੰਗੀ ਤਰ੍ਹਾਂ ਇਹਦੇ ਵਿੱਚ ਇੱਕ ਤਰ੍ਹਾਂ ਮਸਾਲੇ ਦੇ ਵਿੱਚ ਰਚ ਜਾਣ। ਹੁਣ ਆਪਾਂ ਇਹਦੇ ਵਿੱਚ ਪਾਉਣੀ ਹੈ ਮੇਥੀ। ਦੇਖੋ, ਆਲੂ ਆਪਣੇ ਕਾਫੀ ਸੌਫਟ ਹੋ ਚੁੱਕੇ ਹੈ। ਹੁਣ ਆਪਾਂ ਇਹਦੇ ਵਿੱਚ ਜਿਹੜੀ ਮੇਥੀ ਕੱਟ ਕੇ ਰੱਖੀ ਹੈ, ਬਸ ਉਹ ਮਿਕਸ ਕਰ ਦੇਣੀ ਆ। ਐਸੇ ਤਰ੍ਹਾਂ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਮੇਥੀ ਪਾਉਂਦੇ ਜਾਵਾਂਗੇ ਤੇ ਇਹਨੂੰ ਸਾਰੀ ਸਬਜ਼ੀ ਨੂੰ ਮਿਕਸ ਕਰ ਦਾਂਗੇ। ਜਿਵੇਂ ਜਿਵੇਂ ਇਹ ਮੇਥੀ ਨੂੰ ਸੇਕ ਲੱਗਦਾ ਜਾਊਗਾ, ਉਵੇਂ ਉਵੇਂ ਮੇਥੀ ਇਹਦੀ ਮਤਲਬ ਥੱਲੇ ਥੱਲੇ ਹੁੰਦੀ ਜਾਊਗੀ ਕੜਾਹੀ ਦੇ ਵਿੱਚ।
ਨਾਲ ਨਾਲ ਆਪਾਂ ਪਲਟੇ ਦੇ ਨਾਲ ਇਸ ਤਰ੍ਹਾਂ ਜਿਹੜੀ ਆਪਾਂ ਮੇਥੀ ਹਿਲਾਉਂਦੇ ਰਹੇ ਤੇ ਮੇਥੀ ਆਪਣੀ ਕਾਫੀ ਹੱਦ ਤੱਕ ਬਣ ਚੁੱਕੀ ਹੈਗੀ। ਮੇਥੀ ਨੂੰ ਇੱਥੇ ਆਪਾਂ ਕਵਰ ਕਰਕੇ ਨਹੀਂ ਪਕਾ ਰਹੇਗੇ। ਜੇ ਆਪਾਂ ਨਾਲ ਦੀ ਨਾਲ ਹੀ ਕਵਰ ਕਰਕੇ ਪਕਾਉਣਾ ਸ਼ੁਰੂ ਕਰ ਦਈਏ ਤਾਂ ਮੇਥੀ ਹੈ ਜਿਹੜੀ ਕੌੜੀ ਹੋ ਜਾਂਦੀ ਹੈ। ਜੇ ਆਪਾਂ ਇਸ ਤਰ੍ਹਾਂ ਖੁੱਲ੍ਹੀ ਛੱਡ ਕੇ ਬਣਾਈਏ ਤਾਂ ਇਹ ਮੇਥੀ ਕੌੜੀ ਨਹੀਂ ਹੁੰਦੀਗੀ। ਦੇਖੋ, ਮੇਥੀ ਹੈ ਜਿਹੜੀ ਕਾਫੀ ਬਣ ਚੁੱਕੀ ਹੈ, ਆਲੂ ਵੀ ਆਪਣੇ ਬਣ ਚੁੱਕੇ ਨੇਗੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਹਾਲੇ ਹੋਰ ਸੇਕ ਲਗਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਜਿਹੜੀ ਵੀ ਇਹਦੇ ਵਿੱਚ ਕੱਚਾਪਣ ਹੈ ਉਹ ਨਾ ਰਵੇ ਤੇ ਪੱਕ ਆਲੂ ਮੇਥੀ ਦੀ ਸਬਜ਼ੀ ਆਪਣੀ ਤਿਆਰ ਹੋ ਜੇ। ਤੇ ਹੁਣ ਇੱਥੇ ਆਪਣੀ ਆਲੂ ਮੇਥੀ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਇਹਨੂੰ ਆਪਾਂ ਹੁਣ ਇੱਕ ਬਾਊਲ ਲਿਆ, ਬਾਊਲ ਦੇ ਵਿੱਚ ਆਪਾਂ ਕੱਢੀ ਬਾਊਲ। ਇੱਥੇ ਆਪਾਂ ਇੱਕ ਛੰਨਾ ਲਿਆ ਹੈਗਾ ਪਿੱਤਲ ਦਾ। ਇਹਦੇ ਵਿੱਚ ਆਪਾਂ ਸਾਰੀ ਮੇਥੀ ਆਲੂ ਹੈ ਜਿਹੜਾ ਆਪਾਂ ਸਬਜ਼ੀ ਹੈ ਜਿਹੜੀ ਆਪਣੀ ਇਹਦੇ ਵਿੱਚ ਕੱਢ ਲਾਂਗੇ। ਤੇ ਦੇਖੋ, ਕਿੰਨੀ ਵਧੀਆ ਲੱਗ ਰਹੀ ਹੈ ਆਪਣੀ ਆਲੂ ਮੇਥੀ ਦੀ ਸਬਜ਼ੀ। ਕਈ ਹੈ ਜਿਹੜੀ ਜਿੰਨੀ ਮੇਥੀ ਹੁੰਦੀ ਹੈ ਉਨੇ ਹੀ ਆਲੂ ਪਾਣੇ ਪਸੰਦ ਕਰਦੇ ਆ। ਅਸੀਂ ਥੋੜ੍ਹੇ ਜਿਹੇ ਘੱਟ ਪਾ ਕੇ ਬਣਾਉਣੀ ਪਸੰਦ ਕਰਦੇ ਹਾਂ। ਹਰੇਕ ਘਰ ਦਾ ਆਪਣਾ ਆਪਣਾ ਟੇਸਟ ਹੁੰਦਾ ਹੈਗਾ। ਆਲੂ ਮੇਥੀ ਹੋਈ, ਕੋਈ ਵੀ ਸਬਜ਼ੀ ਹੋਈ, ਉਹ ਘਿਓ ਤੋਂ ਬਿਨਾਂ ਤਾਂ ਅਧੂਰੀ ਹੈ ਤੇ ਜਦੋਂ ਆਪਾਂ ਘਿਓ ਪਾ ਦਿੰਦੇ ਹਾਂ ਤਾਂ ਹਰੇਕ ਸਬਜ਼ੀ ਪੂਰੀ ਹੋ ਜਾਂਦੀ ਹੈ। ਆਲੂ ਮੇਥੀ ਦੀ ਬਹੁਤ ਵਧੀਆ ਖੁਸ਼ਬੂ ਆ ਰਹੀ ਸੀ ਜਦੋਂ ਬਣੀ ਤੇ ਟੇਸਟ ਕਰਕੇ ਦੇਖਿਆ, ਬਿਲਕੁਲ ਵੀ ਕੜਵਾਪਣ ਨਹੀਂ ਸੀਗਾ। ਜੇ ਆਪਾਂ ਕਵਰ ਕਰਕੇ ਬਣਾ ਲਈਏ ਤਾਂ ਕੌੜੀ ਬਣ ਜਾਂਦੀ ਹੈ ਤੇ ਜੇ ਆਪਾਂ ਖੁੱਲ੍ਹੀ ਛੱਡ ਕੇ ਬਣਾਈਏ ਤਾਂ ਇਹਦੇ ਵਿੱਚ ਕੜਵਾਪਣ ਹੈ ਜਿਹੜਾ ਨਹੀਂ ਆਉਂਦਾ ਤੇ ਸਬਜ਼ੀ ਦਾ ਟੇਸਟ ਵੀ ਵੱਧ ਜਾਂਦਾ ਹੈ। ਤੇ ਜਿਹੜੀਆਂ ਇਸ ਤਰ੍ਹਾਂ ਸਬਜ਼ੀਆਂ ਹੁੰਦੀਆਂ ਨੇ, ਆਪਾਂ ਜੇ ਕਿਤੇ ਪੈਕ ਕਰਕੇ ਬਾਹਰ ਵੀ ਭੇਜਣੀ ਹੋਵੇ ਰੋਟੀ ਤਾਂ ਵੀ ਕੋਈ ਚੱਕਰ ਨਹੀਂ ਹੁੰਦਾ ਗਾ। ਬੱਚਿਆਂ ਨੂੰ ਵੀ ਸਕੂਲ ਦੇ ਵਿੱਚ ਪੈਕ ਕਰਕੇ ਦੇ ਦਈਏ ਤੇ ਜੇ ਟਰੈਵਲ ਦੇ ਵਿੱਚ ਵੀ ਲਿਜਾਣੀ ਹੋਵੇ ਤਾਂ ਬਹੁਤ ਆਪਾਂ ਈਜ਼ੀਲੀ ਲਿਜਾ ਸਕਦੇ ਹਾਂ। ਤੇ ਤੁਸੀਂ ਵੀ ਬਣਾਓ ਤੇ ਖਾਓ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਨਵੀਂ ਰੈਸਪੀ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।